ਹਾਏ, ਮੇਰੀ ਭਾਬੀ ਕਿੰਨੀ ਸੋਹਣੀ ਆ, ਇਹ ਦੇਖੀ ਜਿਵੇਂ ਗੱਡੀਆਂ ਵਰਗੀ ਹੈ। ਭਾਬੀ, ਤੂੰ ਜਮਾਂ ਨਹੀਂ ਫਿਕਰ ਕਰਨੀ, ਅਸੀਂ ਤੈਨੂੰ ਇੰਨੇ ਚਾਵਾਂ ਨਾਲ ਰੱਖਣਾ। ਮਸਾਂ ਮਸਾਂ ਤੂੰ ਸਾਡੀ ਭਾਬੀ ਆਈ ਹੈ, ਤੂੰ ਜਮਾਂ ਡੱਕਾ ਨਹੀਂ ਤੋੜਨਾ, ਬਸ ਬੈੱਡ ਤੇ ਬੈਠੀ ਰਹਿ, ਬਸ ਤੂੰ ਸਾਨੂੰ ਫੁੱਲਾਂ ਵਰਗੀ ਦਿਖਣੀ ਚਾਹੀਦੀ ਹੈ। ਹਾਏ, ਕਿੱਡੀ ਸੋਹਣੀ, ਕਿੰਨੇ ਸੋਹਣੇ ਦੇ ਹੱਥ ਹੈ। ਆ ਜਾ ਭਾਬੀ, ਤੈਨੂੰ ਆ ਮੇਰਾ ਆਪਦਾ ਘਰ ਦਿਖਾਈਏ, ਆ ਜਾ ਭਾਬੀ। ਹਾਏ ਭਾਬੀ, ਤੂੰ ਕੀ ਖਾਏਂਗੀ? ਮੈਨੂੰ ਤਾਂ ਚਾਅ ਹੀ ਨਹੀਂ ਚੱਕਿਆ ਜਾਂਦਾ। ਤੂੰ ਦੁੱਧ, ਤੇਰੇ ਵਾਸਤੇ ਦੁੱਧ ਲਿਆਵਾਂ ਭਾਬੀ?
ਨਹੀਂ ਦੀਦੀ ਜੀ, ਪਾਣੀ ਦੇ ਦਿਓ।
ਪਾਣੀ ਛੱਡ ਭਾਬੀ, ਤੇਰੇ ਵਾਸਤੇ ਰਸਗੁੱਲੇ ਲੈ ਕੇ ਆਵਾਂ?
ਨਹੀਂ।
ਹਾਏ ਭਾਬੀ, ਮੈਨੂੰ ਤਾਂ ਸਮਝ ਨਹੀਂ ਆਉਂਦੀ ਤੇਰਾ ਚਾਅ ਕਿਵੇਂ ਚੱਕਾਂ, ਸਾਡੇ ਘਰੇ ਤਾਂ ਕੋਈ ਵਹੁਟੀ ਇਹੋ ਜਿਹੀ ਹੈ ਨਹੀਂ। ਹਾਏ, ਕਿੰਨੇ ਸੋਹਣੇ ਹੱਥ ਆ ਭਾਬੀ ਤੇਰੇ, ਕਿੰਨੀ ਸੋਹਣੀ ਮਹਿੰਦੀ ਲੱਗੀ ਹੈ। ਹਾਏ ਭਾਬੀ, ਕੀ ਕਰਾਂ ਮੈਂ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕੀ ਕਰਾਂ। ਚੱਲ ਭਾਬੀ, ਤੂੰ ਥੱਕ ਗਈ ਹੋਏਂਗੀ, ਆ ਜਾ, ਤੈਨੂੰ ਤੇਰੇ ਕਮਰੇ ਵਿੱਚ ਛੱਡ ਕੇ ਆਵਾਂ ਭਾਬੀ, ਆ ਜਾ।
ਮੇਰੀ ਨਨਾਣ ਕਿੰਨੀ ਚੰਗੀ ਹੈ, ਕਿੰਨਾ ਪਿਆਰ ਕਰਦੀ ਹੈ ਮੈਨੂੰ।
ਫਿਰ ਭਾਬੀ, ਹੁਣ ਕੰਮ ਕੁੰਮ ਨਹੀਂ ਕਰਨਾ ਬਹੁਤ, ਹੁਣ ਤੂੰ ਬਹੁਤ ਨਵੀਂ ਨਹੀਂ ਰਹੀ ਹੁਣ ਤੂੰ।
ਦੀਦੀ ਜੀ, ਮੈਂ ਹੁਣੇ ਹੀ ਝਾੜੂ ਕੱਢ ਕੇ ਹਟੀ ਸੀ।
ਝਾੜੂ ਕੱਢ ਲੈ ਤੇ ਕੰਮ ਖਤਮ ਹੋ ਗਿਆ?
ਮੈਂ
ਭਾਂਡੇ ਨਹੀਂ ਹੈਗੇ, ਕੱਪੜੇ ਨਹੀਂ ਦੀਂਹਦੇ ਤੈਨੂੰ?
ਮੈਂ ਹੁਣੇ ਹੀ ਪੰਜ ਮਿੰਟ ਹੀ ਹੋਏ ਸੀ ਮੈਨੂੰ ਬੈਠੀ ਨੂੰ।
ਵਹੁਟੀਆਂ ਨਹੀਂ ਬਹਿੰਦੀਆਂ ਬਹੁਤ, ਹੁਣ ਤੂੰ ਨਵੀਂ ਨਹੀਂ ਰਹੀ। ਚੱਲ ਖੜੀ ਹੋ, ਕਰ ਕੰਮ। ਜਦੋਂ ਦੇਖੋ ਬੈਠੀ ਆ ਬੈਠੀ ਆ। ਚੱਲ ਚੱਲ ਖੜੀ ਹੋ, ਚੱਲ ਚਾਹ ਬਣਾ ਕੇ ਲਈ ਨਾਲੇ ਮੇਰੇ ਵਾਸਤੇ। ਸ਼ੁਕਰ ਹੈ ਮੇਰਾ ਤਾਂ ਖਹਿੜਾ ਛੁੱਟਿਆ, ਆਈ ਇਹ ਨੰਗ ਘਰੋਂ। ਹਾਲੇ ਵੀ ਕਹਿੰਦੀ ਮੈਂ ਨਵੀਂ ਵਹੁਟੀ, ਨਵੀਂ ਵਹੁਟੀ। ਪੱਟਦੀ ਇਹਦੀ ਗੁੱਤ ਹੈ। ਭਰਜਾਈਏ, ਤੂੰ ਸਾਰਾ ਦਿਨ ਪਈ ਰਹਿੰਦੀ ਐ, ਕੀ ਗੱਲ ਹੈ? ਭਾਂਡੇ ਮਾਂਜਦੇ ਐਡੇ ਹੱਥ ਤੇਰੇ ਟੁੱਟੇ ਹੋਏ ਹੈ, ਟੁੱਟੇ ਹੱਥ। ਚੱਜ ਨਾਲ ਤੇਰੇ ਤੋਂ ਕੰਮ ਨਹੀਂ ਹੁੰਦਾ, ਚੱਜ ਨਾਲ ਕਰ, ਕਰ ਇਹਨੂੰ ਕੰਮ। ਬੇਕਾਰ ਜੀ ਨਾ ਹੋਵੇ ਤਾਂ। ਤੈਨੂੰ ਕਿਹੜੇ ਵੇਲੇ ਦੀ ਚਾਹ ਕਹੀ ਹੈਗੀ? ਮੈਂ ਸਵੇਰ ਦੀ ਭੁੱਖੀ ਆ, ਕੁਛ ਵੀ ਨਹੀਂ ਖਾਧਾ ਮੈਂ, ਨਲਾਇਕ ਨਾ ਹੋਵੇ ਤਾਂ। ਚੱਲ ਭਾਈ, ਚਾਵਾਂ ਚੂਵਾਂ ਨਾਲ ਵਿਆਹ ਲਿਆ, ਕੱਲ ਨੂੰ ਕੋਈ ਆਏ ਨਾ ਕਹੂਗਾ ਭਰਾ ਚਿੱਟਾ ਲਾਉਂਦਾ ਸੀ, ਵਿਆਹਿਆ ਨਾ। ਚੱਲ ਭਰਾ ਤੋਂ ਤਾਂ ਹੁਣ ਮੈਂ ਕਰਵਾ ਲਏ ਦਸਖਤ, ਤੇ ਹੁਣ ਇਹਦੇ ਤੋਂ ਵੀ ਕਰਾ ਲਊ। ਭਰਾ ਦਾ ਕੀ ਹੈ, ਚਿੱਟੇ ਦਾ ਆਦੀ ਹੈਗਾ, ਅੱਜ ਨਹੀਂ ਕੱਲ੍ਹ ਇਹਨੇ ਮਾਰੀ ਜਾਣਾ ਹੈ। ਉਹਦਾ ਕੀ ਹੈ, ਕੁੱਟ ਮੂੰਹ ਖਾਂਦੀ ਹੈਗੀ ਹੈ, ਕੱਢ ਦੂੰ ਉਹਨੂੰ ਕੁੱਟ ਮਾਰ ਕੇ। ਉਹਦੇ ਪਿੱਛੇ ਕੌਣ ਹੈ? ਮਾਂ ਨਹੀਂ ਕੋਈ, ਪਿਓ ਨਹੀਂ ਕੋਈ, ਭੈਣ ਨਹੀਂ, ਭਰਾ ਨਹੀਂ। ਦਫਾ ਕਰਦੀ ਆ, ਅੱਜ ਟਾਈਮ ਠੀਕ ਲੱਗਦਾ ਹੈ, ਕਰਾਵਾਂ ਸਾਈਨ ਉਹ ਤੋਂ ਤੇ ਕੱਢਾਂ ਉਹਨੂੰ ਬਾਹਰ। ਚੱਲ।
ਧੀਆਂ ਲਈ ਪਰਦੇਸ ਵੇ ਬਾਬੁਲ, ਪੁੱਤਰਾਂ ਲਈ ਜਗੀਰਾਂ, ਦੁੱਖ ਸੁੱਖ ਸਹਿਣਾ ਤੇ ਕੁਝ ਨਹੀਂ ਕਹਿਣਾ, ਇਹ ਧੀਆਂ ਦੀਆਂ ਤਕਦੀਰਾਂ, ਇਹ ਧੀਆਂ ਦੀਆਂ ਤਕਦੀਰਾਂ।
ਇਹ ਭਰਜਾਈਏ, ਗੱਲ ਸੁਣ ਮੇਰੀ।
ਹਾਂਜੀ ਦੀਦੀ।
ਤੂੰ ਮੇਰੇ ਨਾਲ ਕਚਹਿਰੀ ਜਾਣਾ ਅੱਜ।
ਕਿਉਂ, ਕੀ ਗੱਲ ਹੋ ਗਈ ਦੀਦੀ?
ਸਾਈਨ ਕਰਨੇ ਆ।
ਕਾਹਦੇ ਸਾਈਨ?
ਆਹ ਕੋਠੀ ਮੈਂ ਆਪਦੇ ਨਾਂ ਕਰਾਣੀ ਹੈ।
ਆਪਦੇ ਨਾਂ ਕਰਾਣੀ ਹੈ?
ਹੂੰ।
ਦੀਦੀ ਜੀ, ਇਹ ਤਾਂ ਪਹਿਲਾਂ ਹੀ।
ਕੀ?
ਇਹ ਤਾਂ ਪਹਿਲਾਂ ਹੀ ਨਸ਼ਾ ਲਾਉਂਦੇ, ਆਪਾਂ ਉਹਨਾਂ ਦਾ ਇਲਾਜ ਕਰਾਉਣਾ ਏ, ਚਿੱਟਾ ਲਾਉਂਦੇ ਆ।
ਇਲਾਜ ਲੂਜ ਤੂੰ ਕਰਾਉਣਾ ਹੈ, ਮੈਂ ਸਾਈਨ ਕਰਾਉਣੇ ਐ, ਸਾਈਨ ਕਰ ਤੇ ਡੰਡੀ ਪੈ।
ਦੀਦੀ ਜੀ, ਇੱਕ ਘਰ ਤਾਂ ਹੈਗਾ ਏ।
ਸੁਣਨੀ ਨਹੀਂ ਗੱਲ, ਤੈਨੂੰ ਜੋ ਕਿਹਾ ਨਾ ਚੁੱਪ ਕਰਕੇ।
ਦੀਦੀ ਜੀ, ਇੱਕੋ ਘਰ ਹੀ ਹੈ ਸਾਡੇ ਕੋਲ, ਜੇ ਉਹ ਵੀ ਤੁਹਾਡੇ ਨਾਮ ਹੋ ਜਾਵੇ ਤਾਂ ਅਸੀਂ ਕਿੱਥੇ ਜਾਵਾਂਗੇ? ਮੇਰਾ ਤਾਂ ਪਹਿਲਾਂ ਹੀ ਮਾਂ ਪਿਓ ਨਹੀਂ ਹੈਗਾ, ਮੈਂ ਤਾਂ ਇੱਕ ਘਰ ਇਸ ਇਹ ਤਾਂ ਪਹਿਲਾਂ ਚਿੱਟਾ ਲਾਉਂਦੇ ਨੇ, ਮੈਂ ਤਾਂ ਪਹਿਲਾਂ ਹੀ ਬਹੁਤ ਦੁਖੀ ਹਾਂ।
ਕੋਲੇ ਖੜ ਕੇ ਗੱਲ ਸੁਣ ਲਾ। ਕੀ ਉਹ ਦੁਖੀ ਹੈ? ਤੈਨੂੰ ਕਾਹਦੇ ਵਾਸਤੇ ਲਿਆਂਦਾ ਸੀ? ਇਹ ਵਾਸਤੇ ਲੋਕਾਂ ਨੂੰ ਦਿਖਾਉਣਾ ਸੀ, ਤੇਰਾ ਮੈਂ ਕੋਈ ਠੇਕਾ ਨਹੀਂ ਲੱਤਾ।
ਦੀਦੀ ਜੀ, ਮੇਰੇ ਤਾਂ ਪਹਿਲਾਂ ਹੀ ਮਾਂ ਪਿਓ ਨਹੀਂ ਹੈਗੇ ਕਿ ਮੈਂ ਤਾਂ ਇਸ ਘਰ ਨੂੰ ਆਪਦਾ ਮਾਂ ਪਿਓ ਸਮਝਿਆ ਸੀ, ਇਹਨਾਂ ਨਾਲ ਜ਼ਿੰਦਗੀ ਕੱਟਣੀ ਸੀ। ਜੇ ਇਹ ਘਰ ਹੀ ਤੁਸੀਂ ਆਪਦੇ ਨਾਮ ਕਰਾ ਲਓਗੇ, ਮੈਂ ਇਹਨਾਂ ਦਾ ਇਲਾਜ ਕਿੱਥੋਂ ਕਰਾਉਂਗੀ? ਇਹਨਾਂ ਤੇ ਬਹੁਤ ਚਿੱਟਾ ਲਾਉਂਦੇ ਆ, ਪਹਿਲਾਂ ਹੀ ਠੀਕ ਨਹੀਂ ਰਹਿੰਦੇਗੇ।
ਫੇਰ
ਤੁਸੀਂ ਪਹਿਲਾਂ ਹੀ ਮੇਰੇ ਨਾਲ ਸਾਡੇ ਨਾਲ ਬਹੁਤ ਐ ਕਰ ਚੁੱਕੇ ਹੋ। ਨਹੀਂ ਦੀਦੀ ਜੀ, ਸਹਿਣ ਨਹੀਂ ਕਰੂੰਗੀ ਮੈਂ।
ਸੈਂਡ ਕੀ ਕਿਹਾ? ਸੈਂ
ਨਹੀਂ ਦੀਦੀ ਜੀ, ਸਹਿਣ ਨਹੀਂ ਕਰੂੰਗੀ।
ਤੈਨੂੰ ਸੁਣਦਾ ਨਹੀਂ, ਸੁਣਦਾ ਨਹੀਂ, ਤੈਨੂੰ ਸੁਣਦਾ ਨਹੀਂ ਹੈ? ਹੈ ਹੈ
ਨਹੀਂ ਦੀਦੀ ਜੀ, ਗੱਲ ਸੁਣ ਲਾ ਮੇਰੀ ਕੰਨ ਖੋਲ ਕੇ।
ਕੀ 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 ਸੁਣ ਲਾ?
ਗੱਲ ਸੁਣ ਲੈ ਕੁੜੀਏ, ਰਹਿਣਾ ਤੇ ਚੱਜ ਨਾਲ ਰਹਿ, ਨਹੀਂ ਚੱਕਾ ਦਾ ਜੁੱਲੀ ਬਿਸਤਰਾ, ਚੱਲ ਆਪਦੇ ਸਹੁਰਿਆਂ ਤੇ।
ਭਾਬੀ, ਭਾਬੀ ਮੈਨੂੰ ਮਾਫ ਕਰ ਦੇ, ਮੈਂ ਤਾਂ ਲੁੱਕ ਦੀ ਚੱਕ ਵਿੱਚ ਆ ਗਈ ਸੀ, ਮੈਨੂੰ ਆਏ ਸੀ ਸਾਰਾ ਕੁਝ ਹੜਪ ਲੂੰਗੀ, ਪਰ ਨਹੀਂ, ਕੁੜੀਆਂ ਗਲਤ ਹੁੰਦੀਆਂ ਜਿਹੜਾ ਆਪਦੇ ਭੈਣ ਭਰਾ ਦੇ ਜਾਂ ਭਾਬੀਆਂ ਦੇ ਘਰ ਤੇ ਦਾਬਾ ਪਾਉਂਦੀਆਂ। ਭਾਬੀ ਮੈਨੂੰ ਮਾਫ ਕਰ ਦੇ, ਮੈਂ ਤੇਰੇ ਨਾਲ ਬਹੁਤ ਮਾੜੀ ਕੀਤੀ ਭਾਬੀ, ਭਾਬੀ ਮੈਨੂੰ ਮਾਫ ਕਰ ਦੇ।
ਚੱਲ ਕੋਈ ਗੱਲ ਨਹੀਂ ਕੁੜੀਏ, ਕਹਿੰਦੇ ਨੇ ਜੇ ਭੁੱਲਿਆ ਹੋਇਆ ਘਰੇ ਆ ਜੇ ਨਾ ਟਾਈਮ ਨਾਲ, ਉਹਨੂੰ ਭੁੱਲਿਆ ਨਹੀਂ ਕਹਿੰਦੇ ਹੁੰਦੇਗੇ। ਲਾਲਚ ਵੀ ਇੰਨਾ ਨਾ ਕਰੋ। ਮੈਂ ਵੀ ਕਿਸੇ ਦੀ ਬੇਗਾਨੀ ਧੀ ਆ, ਮੇਰੇ ਕੋਲ ਵੀ ਇਹ ਘਰ ਹੈ। ਤੂੰ ਜਿੰਨਾ ਚਿਰ ਮਰਜ਼ੀ ਰਹਿ, ਤੇਰੇ ਮਾਪਿਓ ਦਾ ਇਹ ਘਰ ਹੈ, ਮੈਂ ਕੌਣ ਆ ਤੈਨੂੰ ਕੱਢਣ ਵਾਲੀ? ਪਰ ਕਿਸੇ ਦੇ ਪਿੱਛੇ ਲੱਗ ਕੇ ਕਦੀ ਘਰ ਦੇ ਵਿੱਚ ਦਰਾਰ ਨਹੀਂ ਪਾਣੀਗੀ। ਆਪਾਂ ਭੈਣਾਂ ਬਣ ਕੇ ਰਹਿਣਾ, ਨਨਾਣ ਭਰਜਾਈ ਬਣ ਕੇ ਨਹੀਂ ਰਹਿਣਾਗਾ।
ਹਾਂ ਭਾਬੀ, ਤੂੰ ਸਹੀ ਕਿਹਾ।
ਜੀ ਦੋਸਤੋ, ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖਿਆ ਹੋਇਆਗਾ, ਕਈ ਵਾਰ ਆਪਾਂ ਲੋਕਾਂ ਦੀ ਚੁੱਕ ਦੇ ਵਿੱਚ ਆ ਕੇ ਲੋਕ ਆਪਾਂ ਨੂੰ ਗੱਲਾਂ ਬਹੁਤ ਕਰਨ ਲੱਗ ਜਾਂਦੇ ਨੇ ਵੀ ਇਹਨਾਂ ਦੇ ਘਰ ਦੇ ਵਿੱਚ ਦਰਾਰ ਪੈਦਾ ਕਰ ਦਈਏ, ਪਰ ਹਰ ਚੀਜ਼ ਦੇ ਵਿੱਚ ਲਾਲਚ ਚੰਗਾ ਨਹੀਂ ਹੁੰਦਾਗਾ। ਜਿਵੇਂ ਤੁਸੀਂ ਸਟੋਰੀ ਦੇ ਵਿੱਚ ਵੇਖਿਆ ਹੋਇਆਗਾ, ਕਈ ਦੁਨੀਆ ਦੇ ਵਿੱਚ ਬਹੁਤ ਭੜਕਾਉਣ ਵਾਲੇ ਲੋਕ ਨੇ ਵੀ ਇਹਨਾਂ ਦੇ ਘਰ ਦੇ ਵਿੱਚ ਅਸੀਂ ਤੇਲ ਪਾਈ ਜਾਈਏ ਤੇ ਇਹਨਾਂ ਦੇ ਘਰ ਦੇ ਵਿੱਚ ਜਿਹੜੀ ਅੱਗ ਬਲਦੀ ਅਸੀਂ ਸੇਕੀਏ। ਸੋ ਇਸ ਸਟੋਰੀ ਦੇ ਜ਼ਰੀਏ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਨਨਾਣ ਭਰਜਾਈ ਭੈਣਾਂ ਵੀ ਬਣ ਕੇ ਰਹਿ ਸਕਦੀਆਂ ਨੇ।
ਸੋ ਦੋਸਤੋ, ਇਸ ਸਟੋਰੀ ਵਿੱਚ ਦਿਖਾਇਆ ਗਿਆ ਹੈ ਜਿਹੜੀ ਨਨਾਣ ਹੈ ਭਰਜਾਈ ਤੇ ਬਹੁਤ ਜ਼ੁਲਮ ਕਰਦੀ ਹੈ। ਜਿਹੜੀਆਂ ਨਨਾਣ ਤੇ ਭਰਜਾਈਆਂ ਹੁੰਦੀਆਂ, ਇਹ ਭੈਣਾਂ ਵੀ ਬਣ ਕੇ ਰਹਿ ਸਕਦੀਆਂ। ਸੋ ਇਸੇ ਤਰ੍ਹਾਂ ਦੀਆਂ ਅਸੀਂ ਹੋਰ ਕਹਾਣੀਆਂ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।